ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਆਸਾ ਮਹਲਾ ਪਹਿਲਾ ਵਾਰ ਸ਼ਲੋਕਾ ਨਾਲ ਸ਼ਲੋਕ ਵੀ ਮਹਲੇ ਪਹਿਲੇ ਕੇ ਲਿਖੇ ਟੂੜੇ ਅਸਰਾਜੇ ਕੀ ਤੁਨੇ। ਸ਼ਲੋਕ ਮਹਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੇ ਕਰਤ ਨ ਲਾਗੀ ਵਾਰ। ਮਹਲਾ ਦੂਜਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ। ਨਾਨਕ ਗੁਰੂ ਨਾ ਚੇਤਨੇ ਮਨ ਆਪਣੇ ਸੁਚੇਤ, ਛੁਟੇ ਤਲਬ ਵਾੜ ਜਿਉ ਸੁੰਜੇ ਅੰਦਰ ਖੇਤ। ਖੇਤੇ ਅੰਦਰ ਛੁਟਿਆ ਕੋ ਨਾਨਕ ਸੋ ਨਾਹੀ, ਫਲੀਆਂ ਫੁੱਲੀਆਂ ਬਪੜੀ ਬੀਤਨ ਵਿੱਚ ਸੁਭਾਉ। ਪੌੜੀ। ਆਪੀ ਨੇ ਆਪ ਸਜਾਉ ਆਪੀ ਨੇ ਰਚਾਉ, ਨਾਉ ਦੁਈ ਕੁਦਰਤ ਸਾਜੀ ਕਰਾ ਸੁਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ ਤਿਸ ਦੇਵੇ ਘਰੇ ਪਸਾਉ, ਤੂੰ ਜਣੋਈ ਸਭ ਸੇ ਦੇ ਚਿੰਦ ਕਵਾਉ, ਕਰਾ ਸੁਨ ਡਿਠੋ ਚਾਉ। ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਏ ਸੱਚੇ ਆਕਾਰ, ਸੱਚੇ ਤੇਰੇ ਕਰਣੈ ਸਰਬ ਵਿਚਾਰ। ਸੱਚਾ ਤੇਰਾ ਅਮਰ ਸੱਚਾ ਦੀਬਾਨ, ਸੱਚਾ ਤੇਰਾ ਹੁਕਮ ਸੱਚਾ ਫਰਮਾਨ, ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਸੱਚੇ ਤੁਧ ਆਖੇ ਲੱਖ ਕਰੋੜ, ਸੱਚੇ ਸਭ ਥਾਂ ਸੱਚੇ ਸਭ ਜੋਅ, ਸੱਚੀ ਤੇਰੀ ਸਿਫਤ ਸੱਚੀ ਸਲਾਹ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਨਾਨਕ ਸੱਚ ਧਿਆਵਨ ਸੱਚ, ਜੋ ਮਰ ਜੰਮੇ ਸੋ ਕੱਚ ਨਿਕੱਚ। ਮਹੱਲਾ ਪਹਿਲਾ। ਵੱਡੀ ਵਡੇਜੈ ਵੱਡਾ ਨਾਮ, ਵੱਡੀ ਵਡੇਜੈ ਸੱਚ ਨਿਆਉ। ਵੱਡੀ ਵਡਿਆਈ ਜਾਣੈ ਚਲ ਥਾਉ, ਵੱਡੀ ਵਡਿਆਈ ਜਾਣਿਆ ਲਾਉ। ਵੱਡੀ ਵਡਿਆਈ ਬੂਝੇ ਸਭ ਪਾਉ, ਵੱਡੀ ਵਡਿਆਈ ਜਾ ਪੁੱਛ ਨਾ ਦਾਤ। ਵੱਡੀ ਵਡਿਆਈ ਜਾਪੇ ਆਪ, ਨਾਨਕ ਕਾਰਨ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਮਹੱਲਾ ਦੂਜਾ। ਇਹੋ ਜਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਵਾਸ। ਏਕ ਨਾ ਹੁਕਮ ਸਮਾਇ ਲੈ, ਏਕ ਨਾ ਹੁਕਮੈ ਕਰੇ ਵਿਨਾਸ਼, ਏਕ ਨਾ ਪਾਣੇ ਕੱਢ ਲੈ, ਏਕ ਨਾ ਮਾਇਆ ਵਿੱਚ ਵਿਨਾਸ਼। ਐ ਬਿਆਖ ਨਾ ਜਾਪੀ ਜੇ ਕਿਸ ਆਣੇ ਰਾਸ, ਨਾਨਕ ਗੁਰਮੁਖ ਜਾਣੀਏ ਜਾ ਕੋ ਆਪ ਕਰੀ ਪ੍ਰਗਾਸ। ਪੌੜੀ। ਨਾਨਕ ਜੀਵ ਪਾਇ ਕੇ ਲਿਖ ਨਾਮੈ ਧਰਮ ਬਿਆਲਿਆ, ਉਤੇ ਸੱਚੇ ਸੱਚ ਨਿਬੜੈ ਚੁਣ ਵਖੜ ਜੰਜਮਾਲਿਆ। ਥਾਵ ਨ ਪਾਇਨ ਕੁੜਿਆਰ ਮੁਕਾਲੇ ਦੋਜਕ ਚਾਲਿਆ। ਤੇਰੇ ਨਾਇ ਰਤੇ ਸੇ ਜਿਨ ਗਇਆਰ ਗਏ ਸੇ ਠਗਣ ਵਾਲਿਆ, ਲਿਖ ਨਾਮੇ ਧਰਮ ਬਿਆਲਿਆ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀਅ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਂਗੇ ਫਿਰੇ। ਜੰਤ ਵਿਸਮਾਦ ਪਵਨ ਵਿਸਮਾਦ ਪਾਣੀ ਵਿਸਮਾਦ ਅਗਨਿ ਖੇੜੀ ਵਿਡਾਣੀ ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾਦ ਲੱਗੇ ਪ੍ਰਾਣੀ। ਵਿਸਮਾਦ ਸੰਜੋਗ ਵਿਸਮਾਦ ਵਿੰਜੋਗ ਵਿਸਮਾਦ ਭੂਖ ਵਿਸਮਾਦ ਭੋਗ ਵਿਸਮਾਦ ਸਿਫਤ ਵਿਸਮਾਦ ਸਲਾਹ ਵਿਸਮਾਦ ਉਜੜ ਵਿਸਮਾਦ ਰਾਹ।
ਵਿਸਮਾਦ ਨੇੜੇ ਵਿਸਮਾਦ ਦੂਰ, ਵਿਸਮਾਦ ਦੇਖੇ ਹਾਜ਼ਰ ਹਜੂਰ। ਵੇਖ ਵਿਡਾਣ ਰਿਆ ਵਿਸਮਾਦ, ਨਾਨਕ ਭੁਜਨ ਪੂਰੇ ਭਾਗ। ਮਹਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਬਹੁ ਸੁਖ ਸਾਰ। ਕੁਦਰਤ ਪਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਨ ਕਤੇਬਾ, ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣਾ, ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਕੁਦਰਤ ਨੇਕੀਆਂ ਕੁਦਰਤ ਬਦੀਆਂ, ਕੁਦਰਤ ਮਾਨ ਅਪਮਾਨ। ਕੁਦਰਤ ਪਵਨ ਪਾਣੀ ਬਸੰਤਰ, ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਨਾਨਕ ਹੁਕਮ ਅੰਦਰ ਵੇਖੇ ਵਰਤੇ ਤਾ ਕੋ ਤਾਕ। ਪੌੜੀ। ਆਪੀ ਨੇ ਭੋਗ ਭੋਗ ਕੇ ਵਿਸਮੋੜ ਭੋਰ ਸਦਾਇਆ। ਵੱਡਾ ਹੋ ਦੁਨੀਦਾਰ ਗਲ ਮੰਗਲ ਗਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀ ਬੇਲੇਖਾ ਕਰ ਸਮਝਾਇਆ। ਥਾਵ ਨ ਹੋਈ ਪੋਂਦੇ ਪੋਂਦੀਆਂ, ਹੁਣ ਸੁਣਿਆ ਕਿਆ ਰਵਾਇਆ। ਮਨ ਅੰਧੇ ਜਨਮ ਗਵਾਇਆ। ਸ਼ਲੋਕ ਮਹੱਲਾ ਪਹਿਲਾ। ਬੇ ਵਿੱਚ ਪਵਨ ਸਦਵਾ, ਬੇ ਵਿੱਚ ਚੱਲੇ ਲਖ ਦਰਿਆਉ। ਬੇ ਵਿੱਚ ਅਗਨ ਕੱਢੇ ਵਿਰਾਗ। ਬੇ ਵਿੱਚ ਧਰਤੀ ਦੱਬੀ ਪਾਰ, ਬੇ ਵਿੱਚ ਇੰਦ ਫਿਰੇ ਸਿਰ ਭਾਰ। ਬੇ ਵਿੱਚ ਰਾਜਾ ਧਰਮ ਦਵਾਰ, ਬੇ ਵਿੱਚ ਸੂਰਜ ਬੇ ਵਿੱਚ ਚੰਦ, ਕੋ ਕਰੋੜ ਚਲਤ ਨ ਅੰਤ। ਬੇ ਵਿੱਚ ਸਿੱਧ ਸੁਰਨਾਥ, ਬੇ ਵਿੱਚ ਨਾਣੇ ਆਕਾਸ। ਬੇ ਵਿੱਚ ਜੋਧ ਮਹਾਬਲ ਸੂਰ, ਬੇ ਵਿੱਚ ਆਵੇ ਜਾਵੇ ਪੂਰ। ਸਗਲੇ ਆਪੋ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸਚ ਏਕ। ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ, ਹੋਰ ਕੇਤੇ ਰਾਮ ਰਵਾਲ। ਕੇਤੇ ਕਨ ਕਾਣੀਆਂ, ਕੇਤੇ ਵੇਦ ਵਿਚਾਰ। ਕੇਤੇ ਨੱਚੇ ਮੰਗਤੇ ਗਿੜਮੜ ਪੂਰੇ ਤਾਲ। ਬਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ, ਗਾਵੇ ਰਾਜਾ ਰਾਣੀਆਂ ਬੋਲੇ ਅਲਪ ਤਾਲ। ਲਖ ਟਕਿਆਂ ਕੇ ਮੁੰਦੜੇ, ਲਖ ਟਕਿਆਂ ਕੇ ਹਾਰ। ਜਿਤਨ ਪਾਈਏ ਨਾਨਕਾ ਸੇ ਤਨ ਹੋਵੇ ਛਾਰ। ਗਿਆਨ ਗਲੀਏ ਡੂੜੀ ਕਤਨਾ ਕਰੜਾ ਸਾਰ। ਕਰਮ ਮਿਲੇ ਤਾਂ ਪਾਈਏ ਹੋਰ, ਹੁਕਮਤ ਹੁਕਮ ਖੁਆਰ। ਪੌੜੀ। ਨਦਰ ਕਰੇ ਜੇ ਆਪਣੇ ਤਾਂ ਨਦਰੀ ਸਤਿਗੁਰ ਪਾਇਆ। ਇਹ ਜੀਆਂ ਬੋਤੇ ਜਨਮ ਭਰਮਿਆ, ਤਾਂ ਸਤਿਗੁਰ ਸਭ ਸੁਣਾਇਆ। ਸਤਿਗੁਰ ਜੀਵੜ ਦਾਤਾ ਕੋ ਨਾਹੀ ਸਭ ਸੁਣਿਆ ਲੋਕ ਸਬਾਇਆ। ਸਤਿਗੁਰ ਮਿਲੇ ਸਚ ਭਾਇਆ, ਜਿਨੀ ਵਿੱਚੋਂ ਆਪ ਗਵਾ ਜਨ ਸੱਚੋ ਸੱਚ ਬੁਝਾਇਆ। ਸ਼ਲੋਕ ਮਹੱਲਾ ਪਹਿਲਾ। ਕੜੀਆਂ ਸਭੇ ਗੋਪੀਆਂ ਪੇਰੇ ਗਨ ਗੋਪਾਲ। ਗਹਿਣੇ ਪੁਣ ਪਣੀ ਬਸੰਤਰ, ਚੰਦ ਸੂਰਜ ਅਵਤਾਰ। ਸਗਲੇ ਧਰਤੀ ਮਾਲ ਤਨ ਵਰਤਨ ਸਰਵੰਜਾਲ। ਨਾਨਕ ਮੂਸੇ ਗਿਆਨ ਹੋਣੀ ਖਾਏ ਗਏ ਜਮਕਾਲ। ਮਹਲਾ ਪਹਿਲਾ। ਵਾਇਨ ਚੇਲੇ ਨੱਚਣ ਗੁਰ ਪੈਰ ਹਿਲਾਇਨ ਪੈਰਨ ਸਿਰ ਉੜ ਉੜ ਰਾਵਾਂ ਜਾਟੇ ਪਾਏ। ਵੇਖੇ ਲੋਕ ਹੱਸੇ ਕਰ ਜਾਏ, ਰੋਟੀਆਂ ਕਰਨ ਪੂਰੇ ਤਾਲ। ਆਪ ਪਛਾੜੇ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ RAM। ਨਿਰਭਉ ਨਿਰੰਕਾਰ ਸਚ ਨਾਮ ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੇ ਕਰਮ ਚੜਾਓ, ਬਿਨ ਰੈਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲਗਾਏ ਪਾਰ। ਕੋਲੋ ਚਰਖਾ ਚੱਕੀ ਚਾਕ, ਥਲ ਵਰੋਲੇ ਬਹੁਤ ਅਨੰਤ। ਲਾਟੂ ਮਦਾਨੀ ਅਨਗਾ, ਪੰਕੇ ਪੌਂਦੇ ਲੈਣਾ ਸਾਸ ਹੋਏ ਝੜ ਪੋਏ ਜੰਤ। ਨਾਨਕ ਭੌਂਦੇ ਅਗਣਤ ਨ ਅੰਤ।
ਬੰਧਨ ਬੰਦ ਪਵੈ ਸੋਏ, ਪੇ ਕਰਤ ਨੱਚੇ ਸਭ ਕੋਏ। ਨਾਚ ਨਚ ਹੱਸੇ ਚੱਲੇ ਸੇ ਰੋਏ, ਉੜ ਨਾ ਜਾਏ ਸਿੱਧ ਨਾ ਹੋਏ। ਨੱਚਣ ਕੁਦਨ ਮਨ ਕਾ ਚਾਉ, ਨਾਨਕ ਜਿਨ ਮਨ ਪਾਉ ਤਿਨਾ ਮਨ ਪਾਉ। ਪੌੜੀ। ਨਾਮ ਤੇਰਾ ਨਿਰੰਕਾਰ, ਨਾਇ ਲਈਏ ਨਰਕ ਨਾ ਜਾਈਏ। ਜੀ ਪਿੰਡ ਸਭ ਤਿਸ ਦਾ, ਜੇ ਖਾਜੇ ਆਖ ਗਵਾਈਏ। ਜੇ ਲੋੜੇ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਏ। ਜੇ ਜਰਵਾਨਾ ਪਰਸ ਕਰੇਂਦੀ ਆਈਏ, ਕੋਰੇ ਨਾ ਭਰੀ ਪਾਈਏ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾ ਸਿਫਤ ਸਰੀਰਤ ਪੜ ਪੜ ਕਰੇ ਵਿਚਾਰ। ਬੰਦੇ ਸੇ ਪਜ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਲਾਈ ਸਲਾਨ ਦਰਸ਼ਨ ਰੂਪ ਅਪਾਰ। ਤੀਰਥ ਨਾਮ ਅਰਚਾ ਪੂਜਾ ਅਗਰਵਾਸ ਬੇਕਾਰ। ਜੋਗੀ ਸੁਨਤ ਆਵਨ ਜੇਤੇ ਅਲਖ ਨਾਮ ਕਰਤਾਰ। ਸੁਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਸਤਿਆ ਮਨ ਸੰਤੋਖ ਵਜੇ ਦੇੜੇ ਕੇ ਵਿਚਾਰ। ਦੇ ਦੇ ਮੰਗੇ ਸੇਸਾ ਗੁਣਾ ਸੋਭਾ ਕਰੇ ਸੰਸਾਰ। ਚੋਰਾ ਝਾਰਾ ਤੇ ਕੁੜਿਆਰਾ ਖਰਾਬਾ ਵਿਕਾਰ। ਇਕ ਹੁੰਦਾ ਖਾਏ ਚਲੇ ਥਾਉ ਤਿਨਾ ਵੀ ਕਾਈ ਕਾਰ। ਜਲ ਤਲ ਮੇ ਜੀਆ ਪੂਰਿਆ ਲੋ ਆਕਾਰ ਆਕਾਰ। ਓ ਜੇ ਆਖੇ ਸੋ ਤੂੰ ਜਾਣੈ ਤਿਨਾ ਵੀ ਤੇਰੀ ਸਾਰ। ਨਾਨਕ ਭਗਤਾ ਭੁਗਸਲਾ ਸਚ ਨਾਮ ਆਧਾਰ। ਸਦਾ ਆਨੰਦ ਰਿਦ ਦਿਨ ਰਾਤੀ ਗੁਣਵੰਤਿਆਂ ਪਛਾਰ। ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੈੜੇ ਭਈ ਕਮਿਆਰ। ਕੜ ਪਾਂਡੇ ਟਕ ਜਲਦੀ ਕਰੇ ਪੁਕਾਰ। ਜਲ ਜਲ ਰੋਵੇ ਬਪੜੇ ਜਲ ਜਲ ਪਾਵੇ ਅੰਗਿਆਰ। ਨਾਨਕ ਜਿਨ ਕਰਤੇ ਕਾਰਨ ਕੀਆ ਸੋ ਜਾਣੈ ਕਰਤਾਰ। ਪੌੜੀ। ਬਿਨ ਸਤਿਗੁਰ ਕਿਰੈ ਨ ਪਾਇਓ, ਬਿਨ ਸਤਿਗੁਰ ਕਿਰੈ ਨ ਪਾਇਆ। ਸਤਿਗੁਰ ਵਿੱਚ ਆਪ ਰਖਾਉਣ ਕਰ ਪ੍ਰਗਟ ਆਪ ਸੁਣਾਇਆ। ਸਤਿਗੁਰ ਮਿਲੇ ਸਦਾ ਮੁਕਤਾ ਜਿਨ ਵਿੱਚੋਂ ਮੂੰਹ ਚੁਕਾਇਆ। ਉਤਮ ਵਿਚਾਰ ਜਿਨ ਸੱਚੇ ਸੋ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ। ਸ਼ਲੋਕ ਮਹੱਲਾ ਪਹਿਲਾ। ਹਉ ਵਿੱਚ ਆਇਆ ਹਉ ਵਿੱਚ ਗਿਆ, ਹਉ ਵਿੱਚ ਜੰਮਿਆ ਹਉ ਵਿੱਚ ਮੁਆ। ਹਉ ਵਿੱਚ ਦਿੱਤਾ ਹਉ ਵਿੱਚ ਲਿਆ, ਹਉ ਵਿੱਚ ਖਟਿਆ ਹਉ ਵਿੱਚ ਗਿਆ। ਹਉ ਵਿੱਚ ਸੱਚਿਆਰ ਕੂੜਿਆਰ, ਹਉ ਵਿੱਚ ਪਾਪਨ ਵਿਚਾਰ। ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਸਿਉ ਵਿੱਚ ਰੋਵੇ, ਹਉ ਵਿੱਚ ਭਰੀਏ ਹਉ ਵਿੱਚ ਧੋਵੈ। ਹਉ ਜਾਤੀ ਜਿਨਸੀ ਖੋਵੇ, ਹਉ ਵਿੱਚ ਮੂਰਖ ਹਉ ਸਿਆਣਾ। ਮੋਖ ਮੁਕਤ ਕੀ ਸਾਰ ਨ ਜਾਣਾ, ਹਉ ਵਿੱਚ ਮਾਇਆ ਹਉ ਵਿੱਚ ਛਾਇਆ। ਹਉਮੈ ਕਰ ਕਰ ਜੰਤ ਉਪਾਇਆ, ਹਉਮੈ ਬੁਝੇ ਤਾਂ ਅੰਦਰ ਸੁਝੇ ਗਿਆਨ ਮੋਣਾ ਕਤ ਕਤ ਲੂਜੇ। ਨਾਨਕ ਹੁਕਮੇ ਲਿਖੇ ਲੇਖ ਜਿਆਂ ਵੇਖੇ ਤਿਆਂ ਵੇਖ। ਮਹਲਾ ਦੂਜਾ। ਹਉਮੈ ਜਾਤੇ ਹਉਮੈ ਕਰਮ ਕਮਾਏ। ਹਉਮੈ ਨੀ ਬੰਦਨਾ ਫਿਰ ਫਿਰ ਜੋਨੀ ਪਾਏ। ਹਉਮੈ ਕਤ ਉਪਜੇ ਕਤ ਸੰਜਮ ਏਉ ਜਾਏ। ਹਉਮੈ ਇਹ ਹੁਕਮ ਹੈ ਬੇਕਰਤ ਪਿਰਾਏ। ਹਉਮੈ ਦੀਰਘ ਰੋਗੇ ਦਾਰੂ ਬਿਸਮਾਏ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੈ ਸੁਣੋ ਜਿਨ ਇਤ ਸੁਣੋ ਇਤ ਸੰਜਮ ਦੁਖ ਜਾਏ। ਪੌੜੀ। ਸੇਵ ਕੀਤੀ ਸੰਤੋਖੀ ਜਿਨੇ ਸੱਚੋ ਸੱਚ ਧਿਆਇਆ। ਉਹਨੇ ਮੰਦੇ ਪੈਰ ਨਰਕ ਕੌਣ ਕਰ ਸੁਕਰਤ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਦ ਨਾਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ। ਵਡਿਆਈ ਵੱਡਾ ਪਾਇਆ। ਸ਼ਲੋਕ ਮਹੱਲਾ ਪਹਿਲਾ। ਪੁਰਖਾਂ ਬਿਰਖਾਂ ਤ੍ਰਿਟਾਂ ਦੇਤਾ ਮਹਿੰਗਾ ਖੇਤਾਂ ਦੀਪਾਂ ਲੋਵਾਂ ਮੰਡਲਾਂ ਖੰਡਾਂ ਵਰਪੰਡਾਂ। ਅੰਡਜ ਜੈਰਜ ਉਤ ਪੂਜਾ ਖਾਣੀ ਸਹਿਤ ਜਾਂ ਸੋ ਮਿਤ ਜਾਣੇ ਨਾਨਕਾ ਸਾਰਾ ਮੇਰਾ ਜੰਤ। ਨਾਨਕ ਜੰਤ ਪੈ ਕੇ ਸਮਾਲੇ ਸਬਨਾਏ।
ਜਿਨ ਕਰਤੇ ਕਰਨਾ ਕੀਆ ਚਿੰਤਾ ਵੀ ਕਰਨੀ ਤਾਹਿ, ਸੋ ਕਰਤਾ ਚਿੰਤਾ ਕਰੇ ਜਿਨੁ ਪਾਇਆ। ਜਗ ਤਿਸ ਜਵਾਰੀ ਸਵਾਸ ਤਿਸ ਤਿਸ ਦੀਵਾਨ ਭੰਗ। ਨਾਨਕ ਸੱਚੇ ਨਾਮ ਬਿਨ ਕੀਆ ਟੀਕਾ ਕੀਆ ਤੰਗ। ਮਹਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ ਲੱਖ ਪੁਨਾ ਪ੍ਰਵਾਨ, ਲੱਖ ਤਪ ਉਪਰ ਤੀਰਥਾਂ ਸੇ ਜੋਗ ਵਿਮਾਨ। ਲੱਖ ਤੁਰਸ ਲੱਖ ਸੁਰਤਨ ਸੰਗਰਾਮ ਰਣ ਮੈਂ ਛੁੱਟੇ ਪ੍ਰਾਨ, ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਏ ਪਾਠ ਪੁਰਾਨ। ਜਿਨ ਕਰਤੇ ਕਰਨਾ ਕੀਆ ਲਿਖਿਆ ਵਣ ਜਾਨ, ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਪੌੜੀ ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇ ਤਿਸ ਤਿਸ ਮਿਲੇ ਸੱਚ ਤਾਂ ਤਿਨੇ ਸੱਚ ਕਮਾਇਆ। ਸਤਿਗੁਰ ਮਿਲੇ ਸੱਚ ਪਾਇਆ ਜਿਨ ਕੇ ਹਿਰਦੇ ਸੱਚ ਵਸਾਇਆ। ਮੂਰਖ ਸੱਚ ਨਾ ਜਾਣਨੇ ਮਨ ਮੁਖੀ ਜਨਮ ਗਵਾਇਆ, ਚਿਤਨਿਆ ਕਾਇ ਆਇਆ। ਸ਼ਲੋਕ ਮਹਲਾ ਪਹਿਲਾ। ਪੜ ਪੜ ਗੱਡੀ ਲੱਦੀਏ, ਪੜ ਪੜ ਭਰੀ ਸਾਤ, ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ। ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਪੜੀਏ ਜੇਤੇ ਜੇਤੀ ਆਰਜਾ, ਪੜੀਏ ਜੇਤੇ ਸਾਸ। ਨਾਨਕ ਲਿਖ ਇੱਕ ਗੱਲ ਹੋਰ ਹਉਮੈ ਜਖਣਾ ਜਾਕ। ਮਹੱਲਾ ਪਹਿਲਾ। ਲਿਖ ਲਿਖ ਪੜਿਆ ਤੇਤਾ ਘੜਿਆ ਬੋ ਤੀਰਥ ਪਵਿਆ ਤੇਤੋ ਲਵਿਆ ਬੋ ਬੇਖ ਕੀਆ ਦੇ ਦੁਖ ਦੀਆ ਸੋ ਵੀ ਜੀ ਆਪਣਾ ਕੀਆ ਅੰਨ ਨਾ ਖਾਇਆ। ਸਾਧ ਗਵਾਇਆ ਬੋ ਦੁਖ ਪਾਇਆ ਦੂਜਾ ਭਾਇਆ ਬਸਤਰ ਨਾ ਫਿਰੇ ਨਸ ਕਰੇ ਮੋਨ ਵਿਗੂਤਾ। ਕਿਉ ਜਾਗੇ ਗੁਰ ਬਿਨ ਸੁਤਾ ਭਗਪਤਾ ਨਾ ਆਪਣਾ ਕੀਆ ਕਮਾਲਾ। ਅਲਮਲ ਖਾਈ ਸ਼ਿਰ ਛਾਈ ਪਾਈ ਮੂਰਖ ਅੰਧੇ ਪਤ ਗਵਾਈ। ਵਿੜ ਨਾਮੇ ਕੁਛ ਥਾਏ ਨਾ ਭਾਈ ਰਹੇ ਬਿਮਾਰੀ ਮੜੀ ਸਮਾਣੀ। ਅੰਧ ਨਾ ਜਾਣੇ ਫਿਰ ਪਛਤਾਣੀ। ਸਤਿਗੁਰ ਭੇਟੈ ਸੋ ਸੁਖ ਪਾਏ ਹਰਿ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਇਆ। ਆਸ ਦੇਸ ਤਨੇ ਕੇਵਲ ਹਉਮੈ ਸੁਭ ਜਲਾਏ। ਪੌੜੀ ਭਗਤ ਤੇਰੇ ਮਨ ਪਾਵੰਦੇ ਦਰ ਸੁਣ ਕੀਰਤਨ ਗਾਵੰਦੇ। ਨਾਨਕ ਕਰਮਾ ਬਾਰੇ ਦ੍ਰਿੜੋਈ ਨ ਲੈਣੀ ਧਾਮ ਦੇ। ਇਕ ਮੂਲ ਨਾ ਬੂਝਣਾ ਆਪਣਾ ਉਣਾ ਦਾ ਗਣਾਇਂਦੇ। ਹਉ ਡਾਂਡੀ ਕਾ ਨੀਚ ਜਾਤ ਔਰ ਉਤਮ ਜਾਤ ਸਦਾਇਂਦੇ। ਤਿਨ ਮੰਗਾ ਜਿਤ ਧਿਆਇਂਦੇ। ਸ਼ਲੋਕ ਮਹਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਕੂੜ ਸੁਰਨਾ ਕੂੜ ਰੂਪਾ ਕੂੜ ਪਹਿਨਣਹਾਰ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਮੀਆਂ ਕੂੜ ਬੀਬੀ ਖਪੋਏ ਖਾਰ। ਕੂੜ ਕੂੜੇ ਨੇ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਜੇ ਦੋਸਤੀ ਸਭ ਜੁਗ ਚੱਲਣਹਾਰ। ਕੂੜ ਮੀਠਾ ਕੂੜ ਮਾਖੋ ਕੂੜ ਡੁੱਬੇ ਪੂਰ। ਨਾਨਕ ਵਖਾਣੇ ਬੇਨਤੀ ਤੁਝ ਬਾਝੋ ਕੂੜੋ ਕੂੜ। ਮਹਲਾ ਪਹਿਲਾ। ਸਚ ਤਾ ਪਰ ਜਾਣੀਐ ਜਾ ਹਿਰਦੈ ਸੱਚਾ ਹੋਏ ਕੂੜ ਕੀ ਮਲ ਉਤਰੈ ਤਨ ਕਰ ਅੱਛਾ ਤੋਏ। ਸਤਾ ਪਰ ਜਾਣੀਐ ਜਾ ਸਚ ਧਰੇ ਪਿਆਰ। ਨਾਉ ਸੁਣ ਮਨ ਰਈਸੀ ਤਾਂ ਪਾਏ ਮੋਖ ਦਵਾਰ। ਸਤਾ ਪਰ ਜਾਣੀਐ ਜਾ ਜੁਗਤ ਜਾਣੈ ਜੀਉ ਦਰਤ ਕਾਇਆ ਸਾਧ ਕੇ ਵਿੱਚ ਦੇ ਕਰਤਾ ਬੀਉ। ਸਚ ਤਾ ਪਰ ਜਾਣੀਐ ਜਾ ਸਿੱਖ ਸੱਚੀ ਲੈ ਦਇਆ ਜਾਣੀ ਜੀ ਕਿਛ ਪੁਨ ਦਾਨ ਕਰੇ। ਸਚ ਤਾ ਪਰ ਜਾਣੀਐ ਜਾ ਆਤਮਿਤ ਕਰੇ ਨਿਵਾਸ। ਸਤਿਗੁਰ ਨੂੰ ਪੁੱਛ ਕੇ ਵੇ ਕਰੇ ਨਿਵਾਸ। ਸਭਨਾ ਹੋਇ ਦਾਰੂ ਭਾਵ ਕੱਢੇ ਤੋਏ। ਨਾਨਕ ਵਖਾਣੇ ਬੇਨਤੀ ਜਿਨ ਸਚ ਪੱਲੇ ਹੋਏ। ਪੌੜੀ ਦਾਨ ਮੈਂਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ। ਕੂੜਾ ਲਾਲਚ ਛੜੀਏ ਔਰ ਇਕ ਮਨ ਅਲਖ ਧਿਆਈਏ। ਪਲ ਤੇਰੋ ਪਾਈਏ ਜੀਵਰੀ ਕਾਰ ਕਮਾਈਐ। ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਏ। ਮਤ ਤੋੜੀ ਸੇਵ ਗਵਾਏ। ਸ਼ਲੋਕ ਮਹੱਲਾ ਪਹਿਲਾ।
ਸਚ ਕਾਲ ਕੂੜ ਵਰਤਿਆ ਕਲ ਕਾਲਕ ਬੇਤਾਲ। ਜਿਉ ਬੀਜ ਪਤ ਲੈ ਗਏ ਅਬ ਕੋ ਗਾਵੇ ਦਾਲ। ਜੇ ਇੱਕ ਹੋਵੇ ਤਾਂ ਗਵੇ ਰੁੱਤ ਰੁੱਤ ਹੋਏ, ਨਾਨਕ ਪਾਏ ਬਾਰਾ ਕੋਰੇ ਰੰਗ ਨਾ ਸੋਏ। ਬੇ ਵਿੱਚ ਖੁਬ ਚੜਾਈਏ ਸਰਮ ਭਗਤ ਨ ਹੋਏ, ਨਾਨਕ ਭਗਤੀ ਜੇ ਰਪੇ ਕੂੜੇ ਸੋਏ ਨਾ ਕੋਇ। ਮਹੱਲਾ ਪਹਿਲਾ। ਲਬ ਪਾਪ ਦੁਇ ਰਾਜਾ ਮਹਿਤਾ ਕੂੜ ਵਸਕਦਾਰ। ਕਾਮ ਨੈ ਸਤ ਪੁੱਛੀ ਬੇਬੇ ਕਰੇ ਵਿਚਾਰ। ਅੰਧੀ ਰਿਅਤ ਗਿਆਨ ਮੁਨੀ ਪਾਏ ਪਰੇ ਮੁਰਦਾਰ। ਗਿਆਨੀ ਨੱਚੇ ਵਾਜੇ ਵਾਵੇ ਰੂਪ ਕਰੇ ਸਿੰਗਾਰ। ਉੱਚੀ ਕੂਕੇ ਵਾਦਾ ਗਾਵੇ ਜੋਧਾ ਕਾ ਵਿਚਾਰ। ਮੂਰਖ ਪੰਡਤ ਕਮਤ ਹਜੂਤ ਸਹਿਜ ਘਰੇ ਪਿਆਰ। ਧਰਮੀ ਧਰਮ ਕਰੇ ਗਵਾਵੇ ਮੰਗੇ ਮੁਖ ਦਵਾ। ਜਤਿ ਸਦਾ ਜੁਗਤ ਨ ਜਾਣੈ ਛੱਡ ਬੇਗਰਬਾਰ। ਸਭ ਕੋ ਪੂਰਾ ਆਪੇ ਹੋਵੇ ਘਟ ਨ ਕੋਈ ਆਖੇ। ਪਤ ਪਰਵਾਨਾ ਪਿੱਛੇ ਪਾਈਏ ਤਾ ਨਾਨਕ ਤੋਲਿਆ ਜਾਪੇ। ਮਹੱਲਾ ਪਹਿਲਾ। ਵਦੀ ਸੋ ਜੰਗ ਨਾਨਕ ਸੱਚਾ ਵੇਖੇ ਸੋਈ। ਸਭਨੀ ਛਾਲਾ ਮਾਰੀਆਂ ਕਰਤਾ ਕਰੇ ਸੋ ਹੋਈ। ਅੱਗੇ ਜਾਤ ਨਾ ਜੋਰੇ ਅੱਗੇ ਜਿਵੇ ਨਵੇਂ। ਜਿਨ ਕੇ ਲੇਖੇ ਪਤ ਚੰਗੇ ਸਹੀ ਕੈ ਪੌੜੀ। ਤੁਰ ਕਰਮ ਜਿਨਾ ਕੋ ਤੁਧ ਪਾਇਆ ਤਾ ਤੰਨੇ ਕਸਮ ਤੇ ਆਇਆ। ਇਨਾ ਜਨਤਾ ਕੇ ਵਸ ਕੁਛ ਨਾਹੀ ਤੁਧ ਵੇਖੀ ਜਗਤ ਪਾਇਆ। ਏਕਨਾ ਨੂੰ ਤੂੰ ਮੇਲ ਲਿਆ ਗਏ ਕਾਪੋ ਤੁਧ ਖਵਾਇਆ। ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਧ ਆਪ ਬੁਝਾਇ ਸੇ ਸਚ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਬਿਆ ਜਾ ਸੁਖਤਾ ਮਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂ ਕਰੀ ਨ ਹੋਈ ਬਲਿਆਰੀ। ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਾਉ। ਜਾਤ ਮੈਂ ਜੋ ਜੁਤ ਮੈਂ ਜਾਤਾ ਕਲ ਕਲਾ ਭਰਪੂਰ ਰਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆ ਬਾਤਾ ਜੋ ਕਿਛ ਕਰਨਾ ਸੋ ਕਰਿਆ। ਮਹਲਾ ਦੂਜਾ। ਜੋਗ ਸੰਬੰਧ ਗਿਆਨ ਸੰਬੰਧ ਵੇਦ ਸੰਬੰਧ ਬ੍ਰਾਹਮਣ ਖੱਤਰੀ ਸੰਬੰਧ ਸੁਰ ਸੰਬੰਧ ਸੁਦਰ ਸੰਬੰਧ ਪ੍ਰਕਿਰਤੇ ਸਰ ਸੰਬੰਧ ਏਕ ਸੰਬੰਧ ਜੇ ਕੋ ਜਾਣੇ ਪਇਓ ਨਾਨਕ ਤਾਂ ਕਾ ਦਾਸ ਹੈ। ਸੋਈ ਨਿਰੰਜਨ ਦੇਉ। ਮਹਲਾ ਦੂਜਾ। ਏਕ ਕ੍ਰਿਸ਼ਨਨ ਸਰਬ ਦੇਵਾ ਦੇਵ ਦੇਵਤਾ ਆਤਮਾ ਆਤਮਾ ਵਸੁਦੇਵ ਜੇ ਕੋ ਜਾਣੇ ਪਇਓ ਨਾਨਕ ਤਾ ਕਾ ਦਾਸ ਸੋਈ ਨਿਰੰਜਨ ਦੇਉ। ਮਹਲਾ ਪਹਿਲਾ। ਕੁੰਭੇ ਬੱਧਾ ਜਲ ਰੇ ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰੇ ਗੁਰ ਬਿਨ ਗਿਆਨ ਨ ਹੋਏ। ਪੌੜੀ। ਪੜਿਆ ਹੋਵੇ ਗੁਨੇਗਾਰ ਤੋ ਮੈਂ ਸਾਧ ਨ ਮਾਰੀਏ। ਜਿ ਘਾਲੇ ਕਲ ਨਾ ਤੇ ਨਾਉ ਪਚਾਰੀਏ। ਐਸੀ ਕਲਾ ਨਾ ਖੇੜੇ ਜਿੱਧਰ ਗਏ ਗਏ ਹਾਰੀਏ। ਪੜਿਆ ਤੇ ਉਮਿਆ ਵਿਚਾਰ ਗਏ ਵਿਚਾਰੀਐ। ਮੋਹ ਚਲੇ ਸੋ ਅੱਗੇ ਮਾਰੀਏ। ਸ਼ਲੋਕ ਮਹੱਲਾ ਪਹਿਲਾ। ਨਾਨਕ ਮੈਂ ਸਰੀਰ ਕਾ ਇਕ ਰਤ ਕ੍ਰਿਤਵਾ ਜੁਗ ਜੁਗ ਭੈਰ ਵਟਾਈਏ। ਗਿਆਨੀ ਬੁਝੇ ਤਾਂ ਸਤ ਜੁਗ ਰਤ ਸੰਤੋਖਾ ਧਰਮ ਰਤਵਾਉ। ਤਿਤਰ ਤ੍ਰਿਤਰ ਰਤ ਜਿਤੇ ਕਾ ਜੋਗ ਤੇ ਰਤਵਾਉ। ਦੁਆਪੁਰ ਤਪੇ ਕਾ ਸਤਗ ਰਤਵਾਉ। ਕਲ ਜੁਗ ਰਤਗਨ ਕਾ ਕੂੜ ਰਤਵਾਉ। ਮਹਲਾ ਪਹਿਲਾ। ਸਾਮ ਕੈ ਸਤਮ ਸੁਆਮੇ ਸਚ ਮੈਂ ਆਚੇ ਸਾਚ ਰੇ।
ਸਭ ਕੋ ਸਾਥ ਸਮਾਵੇ ਰੰਗ ਕਿਆਰੇ ਭਰਪੂਰ, ਰਾਮ ਨਾਮ ਦੇਵ ਮੈਂ ਸੂਰ ਨ ਲੈ ਪ੍ਰਾਛਤ ਜਾਏ, ਨਾਨਕ ਤੁਮ ਮੁਖ ਅੰਤਰ ਪਾਏ। ਜੂਝ ਮੈਂ ਜੋਰ ਚਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਬ ਜਾਦਮ ਪਿਆ ਪਾਰ ਜਤ ਗੋਪੀ ਲੈ ਆਇਆ। ਬਿੰਦਰਾ ਬਨ ਮੈਂ ਰੰਗ ਕੀਆ ਕਲ ਮੈਂ ਬੇਦਤਰਾ ਬਨ ਹੁਆ ਨਾਉ ਖੁਦਾਈ ਲੋਭਿਆ ਨੀਲ ਵਸਤਰ ਕਪਰੇ ਪੈਰੇ। ਤੁਰਕ ਪਠਾਨੀ ਅਮਲ ਕੀਆ ਚਾਰੇ ਵੇਦ ਸਚਿਆਰ ਪੜੇ ਗੁਣ ਤਿੰਨ ਚਾਰ ਵਿਚਾਰ ਭਉ ਭਗਤ ਕਰਨੀ ਸਦਾ ਤੋ ਨਾਨਕ ਮੁਖ ਅੰਤਰ ਪਾਇ ਪੌੜੀ। ਸਤਿਗੁਰ ਵਿਟੂ ਵਾਰ ਜਿਤ ਮਿਲਿਐ ਖਸਮ ਸਮਾਲਿਆ ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਐ ਨੇਤਰ ਜਗਤ ਨਿਆਲਿਆ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਸਤਿਗੁਰੇ ਬੋਤਾ ਵਿਰਲੇ ਕਿਨੇ ਵਿਚਾਰਿਆ ਕਰ ਕਿਰਪਾ ਪਾਰ ਉਤਾਰਿਆ। ਸ਼ਲੋਕ ਮਹੱਲਾ ਪਹਿਲਾ। ਸਿੰਬਲ ਰੁਖ ਸਿਰਾਇ ਰਾਤ ਦੀਰਗਤ ਮੋਚ ਓਜ ਆਵੇ ਆਸ ਕਰ ਜਾਇ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕਮਨਾਵੇ ਪਤ ਮਿਠਤ ਨੀਵੇਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵੇਂ ਆਪ ਕੋ ਪਰ ਕੋ ਨਿਵੇਂ ਨ ਕੋਇ ਦਰ ਤਰਾਜੂ ਤੋਲੀ ਨਿਵੇਂ ਸਗੋਰਾ ਹੋਏ। ਅਪਰਾਧੀ ਦੂਰ ਨਾ ਨਿਵੇਂ ਜੋ ਹਿੰਤਾ ਮਿਰਗਾਇ ਸਿਸ ਨਵਾਏ ਕਿਆ ਥੀਏ ਜਾ ਰਿਜ਼ਕ ਸੁਧੇ ਜਾਏ। ਮਾਲਾ ਪਹਿਲਾ ਪੜ ਪੁਸਤਕ ਸੰਧਿਆ ਬਦੰਗ ਮਿਲ ਪੂਜ ਸਬਗੁਰ ਸਮਾਦੰ ਮੁਖ ਜੂਟ ਬਿਵਖਰ ਸਰੰਗ ਤਿਰਪਾਲ ਤਿਆਰ ਵਿਚਾਰੰਗਲ ਮਾਲਾ ਤਿਰਕ ਲਾਟੰ ਤੋ ਦੋਤੀ ਬਸਤਕ ਕਪਾਟੰ ਜੇ ਜਾਨਸ ਬਰਮੰ ਕਰਮੰ ਸਪੋ ਕਰਨੇ ਚਾਓ ਕਰਮੰ ਕਉ ਨਾਨਕ ਨੇ ਚਾਉ ਤਿਆਵੇ ਸਤਿਗੁਰ ਵਾਟ ਨ ਪਾਵੇ ਪੌੜੀ। ਕੱਪੜ ਰੂਪ ਸੁਆਮਣਾ ਛਿੜਦਨੀ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਕੀਤਾ ਪਾਵਣਾ। ਹੁਕਮ ਕੀਏ ਮਨ ਪਾਵਨ ਦੇ ਰਾਏ ਪੀੜੀ ਅੱਗੇ ਜਾਵਣਾ ਨੰਗਾ ਦੋਜਕ ਚਾਲਿਆ ਤਾਂ ਦਿਸੇ ਖੜਾ ਡਰਾਵਣਾ। ਕਰਿ ਅਵਗੁਣ ਪਛਤਾਵਣਾ। ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ ਏ ਜਿਨੀ ਜੀ ਕਾਹੀ ਤਾ ਪਾਂਡੇ ਗਤ। ਨਾ ਇਹੋ ਨਾ ਇਹੋ ਟੂਟੇ ਨਾ ਮਲ ਲੱਗੇ ਨ ਜਲੇ ਨ ਜਾਏ ਧਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਚੌਕੜ ਮੂਲਣ ਆਇਆ ਬੇਚੁਕੇ ਪਾਇਆ ਸਿੱਖਾ ਕੰਨ ਚੜਾਈਆਂ ਗੁਰ ਬ੍ਰਾਹਮਣ ਥੀ ਆਓ ਮੂਆ ਜੁੜ ਭਾਇ ਤੰਗਾ ਗਿਆ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਗਾ ਲੱਖ ਟਗੀਆਂ ਪੈਮਾਨੀਆਂ ਰਾਹ ਦਿਨ ਜੀ ਨਾਲ ਤੰਗ ਪਾਉ ਕੱਤੀ ਬ੍ਰਾਹਮਣ ਵਟੇ ਆਏ। ਕੋ ਬਕਰਾ ਰਿਨ ਕਾਇਆ ਸਭ ਕੋ ਆਕੇ ਪਾਏ ਹੋਰ ਪੁਰਾਨਾ ਸੁੱਟੀਏ ਵਿਪਰ ਭਾਈਏ ਹੋਰ ਨਾਨਕ ਤੰਗ ਨ ਚੁੱਟੀ ਤੇ ਤੰਗ ਨ ਹੋਵੇ ਜੋਰ। ਮਾਲਾ ਪਹਿਲਾ। ਨਾਇ ਮਨੀ ਪਦ ਵਿੱਚ ਸਲਾਈ ਸਸੂਤ ਦੁਰਗੇ ਅੰਦਰ ਪਾਈਏ ਤੰਗ ਨਾ ਟੁੱਟ ਸਪੂਤ। ਮਾਲਾ ਪਹਿਲਾ। ਤੰਗ ਨਾ ਇੰਦਰੀ ਤੰਗ ਨਾ ਨਾਰੀ ਭਲਕੈ ਥੁਕ ਪਵੇ ਨਿਦਾੜੀ। ਤੰਗ ਨਾ ਪੇਰੀ ਤੰਗ ਨਾ ਤੀ ਤੰਗ ਨਾ ਜੀਵਾ ਤੰਗ ਨਾ ਕਿਵ ਤੰਗਾ ਪਿਵਤੇ ਵੜਤਾ ਗਿਆ ਅਵਰਾ ਗਤੇ ਲੈ ਪਾੜ ਕਰੇ ਵਿਆਓ ਕੜ ਕਾਗਲ ਦਸੇ ਰਾਉ ਸੁਣ ਵੇਖੋ ਲੋਕਾ ਵਿਡਾਣ ਮਨੰਦਾ ਨਾਮ ਸੁਜਾਨ ਪੌੜੀ। ਸਾਹਿਬ ਹੋਇ ਦਿਆਲ ਕਿਰਪਾ ਕਰੇ ਤਾ ਸਾਈ ਕਰ ਕਰਾਇਸੀ ਸੋ ਸੇਵਕ ਸੇਵਕ ਜਿਸਨੂੰ ਹੁਕਮ ਮਨਾਇਸੀ ਹੁਕਮ ਮੰਨੇ ਹੋਵੇ ਪ੍ਰਵਾਨ ਤਾ ਖਸਮੇ ਕਾ ਮੇਲ ਪਾਇਸੀ।
ਖਸਮੈ ਪਾਵੇ ਸੋ ਕਰੇ ਮਨ ਚਿੰਦਿਆ ਸੁਫਲ ਪਾਇਸੀ, ਤੰਦਰ ਕੇ ਪੈਂਦੇ ਜਾਇਸੀ। ਸ਼ਲੋਕ ਮਹੱਲਾ ਪਹਿਲਾ। ਗਾਉ ਬ੍ਰਾਹਮਣ ਕੋ ਕਰ ਲਾਉ ਗੋਬਰ ਤਰ ਨ ਜਾਈ। ਧੋਤੀ ਟੀਕਾ ਦੇ ਜਮਾਲੇ ਦਾਨ ਮਲੇਸ਼ਾ ਖਾਈ। ਅੰਦਰ ਪੂਜਾ ਬੜਕ ਤੇ ਬਾ ਸੰਜਮ ਤੁਰ ਕਾ ਪਾਈ। ਛੋੜਿਆ ਲਿਪ ਖੰਡਾ ਨਾਮ ਲਾਇ ਤਰੰਦਾ। ਮਹਲਾ ਪਹਿਲਾ। ਮਾਨਸ ਖਾਣੇ ਕਰੇ ਨਿਵਾਸ, ਛੁਰੀ ਵਗਾਉ ਤਿਨ ਗਲ ਤਾਗੋ। ਤਿਨ ਗਰ ਬ੍ਰਾਹਮਣ ਪੂਰੇ ਨਾਥ, ਉਨਾ ਵੀ ਅਵਿਸਵਾਦ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰਿਆ ਹਾਰ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜਿਆ ਭਰਪੂਰ। ਮੱਥੇ ਟਿੱਕਾ ਤੇੜ ਧੋਤੀ ਕਕਾਈ, ਹੱਥ ਛੁਰੀ ਜਗਤ ਕਸਾਈ। ਨੀਲ ਵਸਤਰ ਪਹਿਰੇ ਹੋਵੇ ਪ੍ਰਵਾਨ, ਮਲੇਸ਼ ਤਾਨ ਲੈ ਪੂਜਸ ਪੁਰਾਨ। ਬਾਖਿਆ ਕਾ ਕੋਟਾ ਬਕਰਾ ਖਾਣਾ, ਚੌਕੀ ਉੱਪਰ ਕਿਸੇ ਨ ਜਾਣਾ। ਦੇ ਕੇ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਕੁੜਿਆਰ। ਮਤ ਪਿੱਟੇ ਨ ਇਹ ਅੰਨਾ ਸਾਡਾ ਫਿੱਟੈ। ਤਨ ਫਿੱਟੇ ਪੇੜ ਕਰਨ ਮਨ ਜੂਠੀ ਚੁਲੀ ਪਰਨ ਕਾਉ। ਨਾਨਕ ਸਚ ਧਿਆਈਏ, ਸਚ ਹੋਵੇ ਤਾਂ ਸਚ ਪਾਈਏ। ਪੌੜੀ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹਿੱਟ ਚਲਾਇਂਦਾ। ਆਪੇ ਦੇ ਵਡਿਆਈਆਂ ਆਪੇ ਕਰਮ ਕਰਾਇਂਦਾ। ਵੱਡੋ ਵੱਡਾ ਵੱਡ ਮੇਦਣੇ ਸਿਰ ਸਿਰ ਧੰਦੇ ਲਾਇਂਦਾ। ਨਦਰ ਪੱਟੀ ਜੇ ਕਰੇ ਸੁਲਤਾਨਾ ਗਾਉ ਕਰਾਇਂਦਾ। ਦਰ ਮੰਗਣ ਭੀਖ ਨਾ ਪਾਇਂਦਾ। ਸ਼ਲੋਕ ਮਹੱਲਾ ਪਹਿਲਾ। ਜੀ ਮੁਆਕਾ ਕਰਮ ਗੁਰਮੇ ਪਿਤਰੀ ਦੇ ਅਗੇ ਵਸਤੀਆਂ ਨੇ ਪਿਤਰੀ ਚੋਰ ਕਰੈ। ਵਡੀਆਂ ਹੱਥ ਦਲਾ ਤੇ ਮੁਸਪੀ ਐ ਕਰੈ। ਨਾਨਕ ਅੱਗੇ ਸੋ ਮਿਲੇ ਜੇ ਕਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜੋਰ ਸਰਣਾਮਣੀ ਆਵੇ ਵਾਰੋ ਵਾਰ, ਝੂਠੇ ਝੂਠਾ ਮੁਖ ਵਸੇ ਨਿਤ ਨਿਤ ਹੋਏ ਖੁਆ। ਸੁੱਚੇ ਏ ਨ ਆਖੀਏ ਬਿਣਜ ਪਿੰਡਾ ਤੋਏ। ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਨ ਪਵਨ ਵੇਗ ਰੰਗੀ ਰਮ ਸਵਾਰਿਆ। ਕੋਠੇ ਮੰਡਲ ਮਾੜੀਆਂ ਲਾਇ ਬੈਠੇ ਕਰ ਪਸਾਰਿਆ। ਚੀਜ਼ ਕਰ ਮਨ ਪਵਨ ਦੇ ਹਰ ਪੂਜਨ ਨਾਹੀ ਹਾਰਿਆ। ਕਰ ਪਰਮਾਇਸ਼ ਖਾਇਆ ਵੇਖ ਮਿਲਤ ਮਰਨ ਵਿਸਾਰਿਆ। ਜਰਿਆਹੀ ਜੋ ਬਨਿਆਰਿਆ। ਸ਼ਲੋਕ ਮਹਲਾ ਪਹਿਲਾ। ਜੇ ਕਰ ਸੁਤਕ ਮੰਨਿਆ ਸਭ ਤੇ ਸੁਤਕ ਹੋਏ। ਗੋਇ ਅਤੇ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਏ। ਪਹਿਲਾ ਪਾਏ ਜੀ ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸਭ ਕੋਇ। ਸੁਤਕ ਕਿਉ ਕਰਾ ਕੇ ਸੁਤਕ ਪਵ ਰਸੋਈ। ਨਾਨਕ ਸੁਤਕ ਏਵ ਨਾ ਉਤਾਰੇ ਗਿਆਨ ਉਤਾਰੇ ਤੋਏ। ਮਹਲਾ ਪਹਿਲਾ। ਮਨ ਕਾ ਸੁਤਕ ਲੋਭ ਜੀਵਾਂ ਸੁਤਕ ਕੂੜ ਅੱਖੀ ਸੁਤਕ ਵੇਖਣਾ ਪਰਤਰਿਆ ਦਨ ਰੂਪ। ਕੰਨੀ ਸੁਤਕ ਕੰਨ ਪੈ ਲਾਇ ਤਰਾਬੀ ਖਾਏ। ਨਾਨਕ ਹੰਸ ਆਦਮੀ ਬੰਦੇ ਜਮਪੁਰ ਜਾਏ। ਮਹਲਾ ਪਹਿਲਾ। ਸਭੋ ਸੁਤਕ ਬਰਮੈ ਦੂਜੇ ਲੱਗੇ ਜਾਏ। ਜੰਮਣ ਮਰਨਾ ਹੁਕਮ ਹੈ ਪਾਣੀ ਆਵੇ ਜਾਏ। ਖਾਣਾ ਪੀਣਾ ਪਵਿੱਤਰ ਹੈ ਦਿਤਨ ਰਿਜ਼ਕ ਸਬਾਏ। ਨਾਨਕ ਜਿਨੀ ਗੁਰਮੁਖ ਬੁਝਿਆ ਤਿੰਨਾ ਸੁਤਕ ਨਾਇ। ਪੌੜੀ। ਸਤਿਗੁਰ ਵੱਡਾ ਕਰ ਸਲਾਹੀਐ ਜਿਸ ਵਿੱਚ ਵੱਡੀਆਂ ਵਡਿਆਈਆਂ। ਸੇ ਮਿਲਨੇ ਤਨ ਦਰਿਆਈਆਂ ਜਤ ਭਾਣਾ ਤਮਨ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ ਵਿੱਚ ਮਾਰ ਕੜ ਬਰਿਆਈਆਂ।
ਸਹਿ ਤੁਟੈ ਨਨਦ ਪਾਈਆਂ। ਸ਼ਲੋਕ ਮਹਲਾ ਪਹਿਲਾ। ਪਹਿਲਾ ਸੁੱਚਾ ਆਪ ਸੁੱਚੇ ਬੈਠੇ ਆਏ, ਸੁੱਚੇ ਅੱਗੇ ਰਖੇ ਨ ਕੋਈ ਨ ਬਿੱਟੂ ਜਾਏ। ਸੁੱਚੇ ਇਕ ਜੀਵਿਆ ਲੱਗਣ ਪਰਨ। ਸ਼ਲੋਕ। ਪੋਥੀ ਜਾਇ ਸਟਿਆ ਕਿਸੀ ਲਗਾ ਦੁਖ। ਅੰਨ ਦੇਵਤਾ ਪਾਣੀ ਦੇਵਤਾ ਵਸੰਤਰ ਦੇਵਤਾ ਲੋਨ। ਪੰਜਵਾਂ ਪਾਇਆ ਕਰਤਾ ਹੋਆ ਪਾਕ ਪਵਿੱਤ। ਪਾਪੀ ਸੁਤਨ ਗੰਢੀਆਂ ਤੁਕਾਂ ਪਾਈਆਂ ਤਿਤ। ਜਿਤ ਨਾਮ ਮੁਖ ਨਾਮ ਨ ਉਚਰੇ ਬਿਨ ਨਾਮ ਰਸ ਖਾਏ। ਨਾਨਕ ਏਵ ਜਾਣੀਏ ਤਿਤ ਮੁਖ ਤੁਕਾ ਪਾਏ। ਮਹਲਾ ਪਹਿਲਾ। ਭੰਡ ਜਮੀਏ ਭੰਡ ਨਮੀਏ ਭੰਡ ਮੰਗਣ ਵਿਆਹ। ਪੰਡੋ ਦੋਸਤੀ ਪੰਡੋ ਚੱਲੇ ਰਾਉ। ਭੰਡ ਮੂਆ ਭੰਡ ਭਾਲੀ ਪੰਡੋ ਬੰਦਾਨ। ਸੋ ਕੋ ਮੰਦਾ ਆਖੀਐ ਜਿਤ ਜੰਮੇ ਰਜਾਨ। ਪੰਡੋ ਹੀ ਬੰਡੇ ਬੰਡੋ ਉਪਜੇ ਬੰਡੇ ਬਾਝ ਨ ਕੋਇ। ਨਾਨਕ ਬੰਡੇ ਬਾਰਹ ਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਏ ਬਾਗਾ ਰਤੀ ਚਾਰ। ਨਾਨਕ ਤੇ ਮੁਖ ਉਜਲੇ ਸੱਚੇ ਦਰਬਾਰ। ਪੌੜੀ। ਸਭ ਕੋ ਆਖੇ ਆਪਣਾ ਜਿਸ ਨਾਹਿ ਸੋ ਜਿਨ ਕਢੀਏ। ਕੀਤਾ ਆਪੋ ਆਪਣਾ ਆਪੇ ਲੇਖਾ ਛੱਡੀਏ। ਜਹ ਰਹਿਣਾ ਨਹੀਂ ਅੰਤ ਜਗਤ ਜਗਤਾਂ ਜਗਤਾਂ ਕਤਰ ਗਰਭ ਨਾ ਹੰਢੀਐ। ਮੰਦਾ ਕਿਸ ਨਾ ਆਖੀਏ ਪੜ ਅੱਖਰੇ ਬੂਝੀ ਮੂਰਖ ਨਾਲ ਲੂਜੀ। ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੇ ਬੋਲੇ ਤਨ ਮਨ ਫਿੱਕਾ ਹੋਏ। ਫਿੱਕੂ ਫਿੱਕਾ ਸਦੀ ਫਿੱਕੀ ਫਿੱਕੀ ਸੋਏ। ਫਿੱਕਾ ਦਰਗਹਿ ਸਟੀਏ ਮੂੰਹ ਤੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਏ ਪਾਣਾ ਲੈ ਸਜਾਏ। ਮਹਲਾ ਪਹਿਲਾ। ਅੰਦਰੋਂ ਜੂਠੇ ਪੈਜ ਬਾਦ ਦੁਨੀਆ ਅੰਦਰ ਫੈਲ 68 ਤੀਰਥ ਜੇ ਨਾਮ ਉਤਰੇ ਨਾਹੀ ਮੈਲ। ਜਿਨ ਪਟ ਅੰਦਰ ਬਾਹਰ ਕੁਦਰਤੀ ਭਲੇ ਸੰਸਾਰ। ਤਿਨ ਨੇਹੁ ਲੱਗਾ ਰਵ ਸੇਤੀ ਦੇਖਣੇ ਵਿਚਾਰ। ਰੰਗ ਹਸੇ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਰ। ਨਾਹੀ ਕੀ ਕਿਸੇ ਕੇਰੀ ਬਾਤ ਸੱਚੇ ਨਾਇ। ਦਰ ਵਾਟ ਉੱਪਰ ਉੱਪਰ ਖਰਚ ਮੰਗਾ ਜੱਬੇ ਤੇ ਦੇਖਾਏ। ਦੀਬਾਨ ਏਕੋ ਕਮਲ ਏਕਾ ਹਮਾ ਤੁਮਾ ਮੇਲ। ਦਰ ਲਾਏ ਲੇਖਾ ਪੀੜ ਛੂਟੇ ਨਾਨਕ ਜਿਉ ਤੇਲ। ਪੌੜੀ। ਆਪੇ ਹੀ ਕਰਨਾ ਕਿਉ ਕਲਾ ਆਪੇ ਹੀ ਤੇ ਧਾਰੀਏ। ਦੇਖੇ ਕੀਤਾ ਆਪਣਾ ਦਰ ਕੱਚੀ ਪੱਕੀ ਸਾਰੀ। ਜੋ ਆਏ ਸੋ ਚਲਸੀ ਸਭ ਕੋਈ ਵਾਰੀ। ਜਿਸ ਕੀ ਜੀ ਪ੍ਰਾਨ ਹੋ ਕਿਉ ਸਾਹਿਬ ਮਨ ਵਿਸਾਰੀਏ। ਆਪਨਤੀ ਆਪਣਾ ਆਪੇ ਕਾ ਸਵਾਰੀ। ਸ਼ਲੋਕ ਮਹਲਾ ਦੂਜਾ। ਇਹ ਕਿਨੀ ਆਸ ਕੀ ਦੂਜੇ ਲੱਗੇ ਜਾਏ। ਨਾਨਕ ਆਸ ਕਾਢੀਏ ਸਦਰੇ ਸਮਾਏ। ਚੰਗੇ ਚੰਗਾ ਕਰ ਮੰਨੇ ਮੰਦੇ ਮੰਦਾ ਹੋਏ। ਆਸ ਕਿਉ ਨਾ ਆਖੀਏ ਜੇ ਲੇਖੇ ਵਰਤੇ ਸੋਏ। ਮਹਲਾ ਦੂਜਾ। ਸਲਾਮ ਜਵਾਬ ਦੋਵੇਂ ਘਰੇ ਮੂੜੂ ਗੁੱਤਾ ਜਾਏ। ਨਾਨਕ ਦੋਵੇਂ ਕੁੜੀਆਂ ਥਾਏ ਨਾ ਕਾਈ ਪਾਏ। ਪੌੜੀ। ਜਿਸੇ ਵੀ ਸੁਖ ਪਾਈਏ ਸੋ ਸਦਾ ਸੋ ਸਾਹਿਬ ਸਦਾ ਸਮਾਲੀ। ਜਿਤ ਕੀਤਾ ਪਾਈ ਆਪਣਾ ਸਾ ਗਾਲ ਬੁਰੀ ਕੋ ਗਾਲੀ। ਮੰਦਾ ਮੂਲ ਨਾ ਕੀਜੀਏ ਜਲਮੀ ਨਦਰ ਨਿਆਲੀ। ਜਿਉ ਸਾਹਿਬ ਨਾਲ ਨਾ ਹਾਰੀਏ ਤੇਵਾਂ ਪਾਸੇ ਡਾਲੀਏ ਕੁਛ ਲਾਏ ਉੱਪਰ ਘਾਲੀਏ। ਸ਼ਲੋਕ ਮਹਲਾ ਦੂਜਾ। ਚਾਕਰ ਲੱਗੇ ਚਾਕਰੀ ਨਾਲੇ ਗਾ ਬਰਬਾਦ। ਗਲਾਂ ਕਰੇ ਗਨੇਰੀਆਂ ਕਸਮ ਨ ਪਏ ਸਾਧ। ਆਪ ਗਵਾਏ ਸੇਵਾ ਕਰੇ ਤਾਂ ਕੁਛ ਪਾਈਏ ਮਾਨ। ਨਾਨਕ ਜਿਸਨੂੰ ਲੱਗਾ ਤਿਸ ਮਿਲੇ ਲੱਗਾ ਸੋ ਪ੍ਰਵਾਨ। ਮਹਲਾ ਦੂਜਾ। ਜੋ ਜੀ ਹੋਏ ਸੋ ਗਵੈ ਮੌਕਾ ਕਿਆ ਵਾਓ। ਬੀਜੇ ਬਿਖ ਮੰਗੇ ਅੰਮ੍ਰਿਤ ਵਿਖ ਨਾ। ਮਹਲਾ ਦੂਜਾ।
ਨਾਲ ਆਨੇ ਦੋਸਤੀ ਕਦੇ ਨਾ ਆਵੇ ਰਾਸ, ਜਿਹਾ ਜਾਣੇ ਤਿਹਾ ਵਰਤੇ ਵੇਖੋ ਕੋ ਨਿਰਜਾਸ। ਵਸਤੂ ਅੰਦਰ ਵਸਤ ਸਮਾਵੇ ਦੂਜੀ ਹੋਵੇ ਪਾਸ। ਸਾਹਿਬ ਸੇਤੀ ਹੁਕਮ ਨਾ ਚੱਲੈ ਕਈ ਬਣੀ ਅਰਦਾਸ। ਕੂੜ ਕਮਾਣੇ ਕੂੜ ਹੋਵੇ ਨਾਨਕ ਸਿਫਤ ਵਿਗਾਸ। ਮਹਲਾ ਦੂਜਾ। ਨਾਲ ਆਨੇ ਦੋਸਤੀ ਭੰਡਾਰੂ ਸੋ ਨੇਉ, ਪਾਣੀ ਅੰਦਰ ਲੀਕ ਜਿਉ ਤਿਸ ਦਾ ਤਾਉ ਨਾ ਤੇਉ। ਮਹਲਾ ਦੂਜਾ। ਹੋ ਜਾਣੇ ਕਰੇ ਕਾਮਣ ਨਾ ਸਕੇ ਰਾਸ, ਜੇ ਅੰਤ ਚੰਗੀ ਕਰੇ ਦੂਜੀ ਵੀ ਵਿਰਾਸ। ਪੌੜੀ। ਚਾਕਰ ਲਗੇ ਚਾਕਰੀ ਜਿ ਚੱਲੇ ਖਸਮੈ ਪਾਏ, ਹੁਕਮ ਤਿਸ ਅਗਲੀ ਉਜ ਵਿਧੂਣਾ ਖਾਏ। ਖਸਮੈ ਕਰੇ ਬਰਾਬਰੀ ਫਿਰ ਗੇਰਤ ਅੰਦਰ ਪਾਏ। ਵਜੁ ਗਵਾਵੇ ਅਗਲਾ ਮੋਏ ਮੋਹ ਨਾ ਖਾਏ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ। ਨਾਨਕ ਹੁਕਮ ਨਾ ਚੱਲੀ ਨਾਲ ਖਸਮ ਚੱਲੇ ਅਰਦਾਸ। ਸ਼ਲੋਕ ਮਹਲਾ ਦੂਜਾ। ਇਹ ਕਿੰਨੀ ਦਾਤ ਆਪਸ ਜੋ ਪਾਈਏ, ਨਾਨਕ ਸਾ ਕਰਮਾ ਸਾਹਿਬ ਤੁਟੇ ਜੋ ਮਿਲੈ। ਮਹਲਾ ਦੂਜਾ। ਇਹ ਕਿਨੀ ਚਾਕਰੀ ਜਿਤ ਪਾਉ ਖਸਮ ਨਾ ਜਾਏ, ਨਾਨਕ ਸੇਵ ਕਾਢੀ ਜੇ ਸੇਤੀ ਖਸਮ ਸਮਾਏ। ਪੌੜੀ। ਨਾਨਕ ਅੰਤ ਨ ਜਾਪਣੀ ਹਰ ਤਾ ਕੇ ਪਰਵਾਰ, ਆਪ ਕਰਾਏ ਸਾਕਤੀ ਫਿਰ ਆਪ ਕਰਾਏ ਮਾਰ। ਏਕ ਨਾ ਗਲੇ ਜੰਜੀਰੀ ਏਕ ਤੁਰੀ ਚੜੇ ਵਿਸਿਆਰ, ਆਪ ਕਰਾਏ ਕਰੇ ਆਪ ਸੋ ਕਰੇ ਸੋ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸੀ ਕਰਨੀ ਸਾਰ। ਮਹਲਾ ਦੂ ਪਹਿਲਾ। ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ, ਇਕ ਨੇ ਦੁੱਧ ਸਮਾਲੇ ਕੋ ਚੁੱਲ੍ਹੇ ਰੈਣ ਚੜੈ, ਇਕ ਨਿਆਲੇ ਪੈਸਨ ਉੱਪਰ ਰੈਣ ਖੜੈ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੈ। ਮਹਲਾ ਦੂਜਾ। ਆਪੇ ਸਾਜੇ ਕਰਿ ਆਪ ਜਾਈ ਵੀ ਰਖੇ ਆਪ, ਤਿਸ ਵਿੱਚ ਜੰਤੁ ਪਾਏ ਕੇ ਦੇਖੇ ਥਾਪ ਉਤਾਪ। ਕਿਸਨੂੰ ਕਹੀਏ ਨਾਨਕਾ ਸਭ ਕੁਛ ਆਪੇ ਆਪ। ਪੌੜੀ। ਵੱਡੀ ਕੀਆਂ ਵਡਿਆਈਆਂ ਕੁਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਗਦ ਕਰੀਮ ਦੇ ਰਿਜ਼ਕ ਸਬਾਏ। ਸਾਈ ਕਾਰ ਕਮਾਵਣੀ ਦੁਰ ਛੋਡੈ ਤਿਨੈ ਪਾਏ। ਨਾਨਕ ਏਕੀ ਬਾਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸ ਰਜਾਏ ਸੁਧ। ਸਾਈ ਕਾਰ ਕਮਾਵਣੀ ਦੁਰ ਛੋਡੈ ਤਿਨੈ ਪਾਏ। ਨਾਨਕ ਏਕੀ ਬਾਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੈ ਰਜਾਏ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।